ਕੀ ਗੱਲ ਹੋਈ ਤੁਹਾਡੀ ਬੱਚੀ ਨੂੰ?
ਬੱਚੀ ਸਕੂਲ ਗਈ ਸੀ, ਉੱਥੋਂ ਟੀਕਾ ਲੱਗਾ।
ਕਾਹਦਾ?
ਪਤਾ ਨਹੀਂ, ਸਾਨੂੰ ਦੱਸਿਆ ਨਹੀਂ ਉਹਨਾਂ ਨੂੰ ਕਾਹਦਾ, ਨਾ ਸਾਨੂੰ ਪੁੱਛਿਆ, ਨਾ ਪਿਓ ਨੂੰ ਪੁੱਛਿਆ, ਨਾ ਮਾਂ ਨੂੰ ਪੁੱਛਿਆ, ਹੁਣ ਕੀ ਪਤਾ ਕਾਹਦਾ ਲੱਗਾ।
ਹੂੰ ਤੇ ਕਿੰਨੇ ਦਿਨ ਹੋ ਗਏ ਤੁਹਾਡੀ ਕੁੜੀ ਅਜੇ ਤੱਕ ਹੋਸ਼ ਹੀ ਨਹੀਂ ਆਈ?
ਪਰਸੋਂ ਦੀ ਹੋਸ਼ 'ਚ ਨਹੀਂ ਆ ਕੁੜੀ।
ਤੇ ਸਕੂਲ ਜਾ ਕੇ ਗੱਲਬਾਤ ਕੀਤੀ, ਕੀ ਕਹਿੰਦੇ ਕੋਈ?
ਅਸੀਂ ਰਾਤ ਮੈਡਮਾਂ ਨੂੰ ਫੋਨ ਕੀਤਾ, ਮੈਡਮਾਂ ਸੁੱਤੀਆਂ, ਉਹਨਾਂ ਗੱਲਬਾਤ ਪਹਿਲਾਂ ਫੋਨ ਹੀ ਨਹੀਂ ਚੱਕਣ ਦਈਆਂ।
ਹੂੰ
ਸਾਡਾ ਬੱਚਾ ਤਾਂ ਬਿਲਕੁਲ ਸੀਰੀਅਸ ਆ।
ਹੂੰ
ਹਾਂਜੀ।
ਇਹ ਕੋਈ ਰੌਲਾ ਜਿਹਾ ਪੈਣ ਕਿਤੇ ਕੁੜੀ ਨੂੰ ਕੋਈ ਦੌਰੇ ਪੈਂਦੇ, ਕੋਈ ਇਹੋ ਜਿਹੀ ਗੱਲ ਹੈ ਕੋਈ?
ਕੁੜੀ ਕਿਤੇ ਅੱਗੇ ਬਿਮਾਰ ਹੋਵੇ ਤੇ ਫੇਰ ਹੀ ਦੌਰੇ ਆਖੇਗਾ ਨਾ ਵੀ ਅੱਗੇ, ਜਾਂ ਸਾਨੂੰ ਕੋਈ ਸਬੂਤ ਵਿਖਾਉਣ ਵੀ ਇਹਨਾਂ ਦੇ ਸਾਹਮਣੇ ਕੋਈ ਦੌਰਾ ਪਿਆ, ਜਾਂ ਸਕੂਲੇ ਰੋਜ਼ ਉਹ ਜਾਂਦੀ ਆ, ਕਦੀ ਉਹਨੇ ਛੁੱਟੀ ਨਹੀਂ ਕੀਤੀ, ਜਾਂ ਇਹ ਦੱਸਣ ਵੀ ਸਕੂਲੇ ਇਹਨੂੰ ਦੌਰਾ ਪਿਆ ਤੇ ਅਸੀਂ ਆਂਦਾ ਮੰਨ ਲਾਂਗੇ ਵੀ ਦੌਰਾ
ਹੂੰ
ਕਬੱਡੀ ਪਲੇਅਰ ਆ ਜੀ, ਮੈਡਲ ਲਿਆਈ ਆ।
ਪਿਆ। ਹੈਂ?
ਸਕੂਲ ਵਾਲੇ ਝੂਠਾ ਇਲਜ਼ਾਮ ਲਾਉਂਦੇ?
ਹਾਂਜੀ।
ਕੀ ਮੰਗ ਕਰਦੇ, ਕੀ ਹੋਣਾ ਚਾਹੀਦਾ?
ਸਾਡੀ ਬੱਚੀ ਠੀਕ ਹੋਣੀ ਚਾਹੀਦੀ ਹੈ।
ਜੇ ਕੋਈ ਕੋਤਾਹੀ ਹੁੰਦੀ ਹੈ ਫਿਰ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਹਾਂਜੀ।
ਬਣਦੀ ਕਾਰਵਾਈ ਹੋਣੀ ਚਾਹੀਦੀ।
ਬੇਟੀ ਲੰਮੇ ਪਈ ਆ, ਕੀ ਗੱਲ ਹੋਈ ਨੂੰ ਹੋਈ?
ਬੇਟੀ ਭਾਜੀ ਅਸੀਂ ਸ- ਘਰੋਂ ਭੇਜੀ ਆ ਸਕੂਲੇ। ਸਕੂਲੇ ਜਾ ਕੇ ਸਾਨੂੰ ਨਹੀਂ ਪਤਾ ਉੱਥੇ ਕਿਹੜੇ ਡਾਕਟਰ ਆਏ ਆ, ਕਿਹੜੇ ਨਹੀਂ ਆਏ। ਗੁੜੀਆ ਨੂੰ ਟੀਕਾ ਲੱਗਾ ਉੱਥੋਂ। ਗੁੜੀਆ ਬਾਅਦ ਚ ਜਦੋਂ ਸਕੂਲੋਂ ਆਈ ਆ ਚਾਰ ਵਜੇ, ਕੁੜੀ ਬਿਲਕੁਲ ਬਿਮਾਰ ਹੋ ਗਈ, ਢਿੱਲੀ ਹੋ ਗਈ, ਇਹਨੂੰ ਕੋਈ ਸੁੱਧ ਬੁੱਧ ਨਹੀਂ ਆ, ਅੱਖਾਂ ਤਾੜੇ ਲੱਗੀਆਂ, ਜ਼ਬਾਨ ਤਾਲੂ ਨੂੰ ਲੱਗੀ ਇਹਦੀ। ਤੇ ਅਸੀਂ ਚੁੱਕ ਕੇ ਦਵਾ ਦਵਾ ਪਹਿਲਾਂ ਇੱਥੇ ਨਿੱਕੇ ਦੁਕਾਨ ਤੇ ਖੜਿਆ ਡਾਕਟਰ ਕੋਲੇ, ਆਂਦਾ ਭਾਜੀ ਇਹਨੂੰ ਲੈ ਜਾਓ, ਇਹਨੂੰ ਆਕਸੀਜਨ ਦੀ ਲੋੜ ਆ। ਅਸੀਂ ਮੁੜ ਕੇ ਇੱਥੇ ਪਿੰਡ ਹੀ ਆ ਮੈਡੀਕਲ ਸਟੋਰ, ਵੱਡਾ ਹਸਪੀਟਲ ਆ ਥੋੜਾ ਜਿਹਾ ਬਾਜ਼ਾਰ ਦੇ ਵਿੱਚ ਆ, ਉੱਥੇ ਹੀ ਲੈ ਕੇ ਗਏ ਆ। ਡਾਕਟਰ ਨੇ ਜਾਂਦਿਆਂ ਇਹ ਨਹੀਂ ਪੁੱਛਿਆ ਇਹਨੂੰ ਕਿਹੜਾ ਟੀਕਾ ਲੱਗਾ। ਉਹਦਾ ਫਰਜ਼ ਬਣਦਾ ਸੀ ਜਦੋਂ ਉਹਨੂੰ ਪਤਾ ਲੱਗਾ ਸਕੂਲੋਂ ਟੀਕਾ ਲੱਗਾ, ਸਕੂਲ ਲਈ ਫੋਨ ਕਰਦਾ ਕਿ ਬੱਚੇ ਨੂੰ ਕਿਹੜਾ ਟੀਕਾ ਲਾਇਆ, ਸਾਨੂੰ ਦੱਸੋ, ਇਹਦਾ ਬੱਚਾ ਜ਼ਿਆਦਾ ਉਹਦੀ ਹਾਲਤ ਨਹੀਂ ਸਹੀ, ਅਸੀਂ ਉਹਦਾ ਤੋੜ ਲੱਭੀਏ, ਉਹਦੀ ਜਗ੍ਹਾ ਤੇ ਦੂਜਾ ਟੀਕਾ ਲਾਈਏ, ਕੁੜੀ ਠੀਕ ਹੋਵੇ। ਭਾਜੀ ਉਹ ਬਿਲਕੁਲ ਬੇਹੋਸ਼ੀ ਵਾਲੇ ਟੀਕੇ ਲਾਈ ਗਿਆ ਡਾਕਟਰ।
ਕਿਹੜਾ ਸਕੂਲ ਸੀ ਤੇ?
ਸਕੂਲ ਕੁੜੀਆਂ ਵਾਲਾ ਸਰਕਾਰੀ ਸਕੂਲ ਆ।
ਤੇ ਤੁਸੀਂ ਬਾਈ ਡਾ- ਮਿਲ ਕੇ ਆਏ ਸਕੂਲ, ਪੁੱਛਿਆ ਵੀ ਕਿਹੜਾ ਟੀਕਾ ਲਾਇਆ ਸੀ ਤੁਹਾਡੇ ਇਲਾਜ ਕਰਾਉਣਾ?
ਸਕੂਲੇ ਅਸੀਂ ਗਏ, ਪੁੱਛਿਆ ਨਹੀਂ ਜੀ, ਅਸੀਂ ਫੋਨ ਕੀਤਾ, ਮੈਡਮਾਂ ਦੇ ਨੰਬਰ ਲਏ ਆ। ਉਹਨਾਂ ਨੇ ਸਾਨੂੰ ਪ੍ਰਿੰਸੀਪਲ ਨੇ ਅੱਗੋਂ ਇਹ ਜਵਾਬ ਦਿੱਤਾ, ਮੈਨੂੰ ਪਤਾ ਹੀ ਨਹੀਂ ਕਿਹੜੀ ਟੀਮ ਆਣ ਕੇ ਟੀਕੇ ਲਾ ਗਈ ਆ।
ਅੱਛਾ ਜੀ।
ਹਾਂਜੀ।
ਕਿੰਨੀ ਬੇਟੀ ਪੜ੍ਹਦੀ ਤੁਹਾਡੀ?
ਬੇਟੀ ਦਸਵੀਂ ਚ ਪੜ੍ਹਦੀ ਹੈ ਜੀ।
ਕੀ ਨਾਮ ਬੇਟੀ ਦਾ?
ਅਹ ਹਰਮਨਪ੍ਰੀਤ ਕੌਰ।
ਕਿੰਨੀ ਉਮਰ ਕਿੰਨੀ ਇਹਦੀ?
ਉਮਰ ਦਸ ਕੁ ਪੰਦਰਾਂ ਕੁ ਸਾਲ ਹੋਣੀ ਹੈ ਜੀ।
ਪੰਦਰਾਂ ਸਾਲ ਦੀ। ਤੇ ਹੁਣ ਬੇਟੀ ਨੂੰ ਫਿਰ ਤੁਸੀਂ ਕਿੱਥੇ ਲੈ ਗਏ ਬਾਹਰ?
ਹਾਂਜੀ।
ਬਾਹਰ ਕਿੱਥੇ ਖੜਿਆ ਬੇਟੀ ਨੂੰ?
ਬੇਟੀ ਨੂੰ ਬਾਅਦ ਚ ਆਪਾਂ ਇੱਥੇ ਖੜਿਆ ਸੀ ਜੀ, ਉੱਥੇ ਹਸਪੀਟਲ ਹੀਰੇ ਦੇ।
ਅੱਛਾ।
ਰਾਤ ਉੱਥੇ ਰਹੀ ਆ। ਜਦੋਂ ਕੁੜੀ ਤਰ੍ਹਾਂ ਤੁਸੀਂ ਪਹਿਲੇ ਵੀਡੀਓ ਮੈਂ ਤੁਹਾਨੂੰ ਪਾਈ ਆ, ਤੁਸੀਂ ਦੇਖੀ ਹੋਣੀ ਸ਼ਾਇਦ, ਜਦੋਂ ਕੁੜੀ ਚੀਕਾਂ ਕੂਕਾਂ ਮਾਰਦੀ ਸੀ, ਉਹ ਤੋਂ ਬਾਅਦ ਆਣ ਕੇ ਕੁੜੀ ਨੂੰ ਟੀਕਾ ਲਾ ਦਿੱਤਾ ਜਾਂਦਾ ਸੀ, ਕੁੜੀ ਫੇਰ ਸ਼ਾਂਤ।
ਹੂੰ।
ਜਦੋਂ ਕੁੜੀ ਨੂੰ ਹੋਸ਼ ਆਉਂਦੀ ਸੀ, ਉਦੋਂ ਕੁੜੀ ਨੂੰ ਟੀਕੇ ਲੱਗਦੇ ਰਹੇ।
ਕਿੰਨ- ਕਿੰਨੇ ਵਜੇ ਦੀ ਗੱਲ ਤੇ ਹਾਲੇ ਤੱਕ ਕੁੜੀ ਨੂੰ ਹੋਸ਼ ਨਹੀਂ ਅਜੇ ਤੱਕ ਆਈ?
ਇਹ ਅਹ, ਪਰਸੋਂ ਚਾਰ ਵਜੇ ਦੀ ਗੱਲ ਹੈ ਜੀ।
ਉਦੋਂ ਦੀ ਹੋਸ਼ ਨਹੀਂ ਆਈ ਕੁੜੀ ਨੂੰ ਆਈ?
ਨਹੀਂ ਆਈ ਜੀ।
ਤੇ ਸਕੂਲ ਵਾਲੇ ਮੈਨੇਜਮੈਂਟ ਆ ਕੇ ਮਿਲੀ ਤੁਹਾਨੂੰ, ਕੋਈ ਗੱਲਬਾਤ ਕੀਤੀ ਨਾ?
ਮੈਡਮ ਬਾਅਦ ਚ ਕੱਲ ਸਵੇਰੇ ਆਏ ਆ ਜੀ, ਸਾਰਾ ਸਟਾਫ ਆਇਆ। ਜਦੋਂ ਉਹ ਵੀ ਉਦੋਂ ਆਏ ਆ ਜਦੋਂ ਅਸੀਂ ਧਮਕੀ ਦਿੱਤੀ ਆ ਵੀ ਅਸੀਂ ਤੁਹਾਨੂੰ ਦਸ ਮਿੰਟ ਡਿੱਕਣਾ, ਨਹੀਂ ਤੇ ਕੁੜੀ ਦਾ ਮੰਜਾ ਚੁੱਕ ਕੇ ਅਸੀਂ ਸਕੂਲ ਦੇ ਬੂਹੇ ਤੇ ਗਾੜੀ ਲੈ ਆਉਣਾ ਜੀ।
ਤੁਸੀਂ ਕੀ ਮੰਗ ਕਰਦੇ, ਕੀ ਹੋਣਾ ਚਾਹੀਦਾ?
ਸਾਡੀ ਇਹੋ ਮੰਗ ਹੈ ਜੀ, ਮੇਰੀ ਬੇਟੀ ਨੂੰ ਇਨਸਾਫ ਮਿਲਣਾ ਚਾਹੀਦਾ, ਸਾਨੂੰ ਉਹ ਪਤਾ ਲੱਗੇ, ਲੈਵਲ ਮਿਲਣਾ ਚਾਹੀਦਾ ਜੀ, ਕਿਹੜਾ ਟੀਕਾ ਲੱਗਾ, ਕਿਹੜਾ ਟੀਕਾ ਇਹਨਾਂ ਨੇ ਨਹੀਂ ਲਾਇਆ। ਸਾਨੂੰ ਆ ਖਾਲੀ ਇੱਕ ਪਰਚੀ ਲਿਖ ਕੇ ਭੇਜਤੀ ਆ ਕੋਰੇ ਕਾਗਜ਼ ਤੇ ਵੀ ਆਹ ਟੀਕਾ ਲੱਗਾ ਜੀ।
ਅਜੇ ਵੀ ਤੁਹਾਡੀ ਕੁੜੀ ਬੇਹੋਸ਼ ਹੀ ਹੈ?
ਅਜੇ ਵੀ ਬੇਹੋਸ਼ੀ ਦੀ ਹਾਲਤ 'ਚ ਹੈ ਜੀ, ਕੁਛ ਨਹੀਂ ਖਾਧਾ ਪੀਤਾ ਕੁੜੀ ਨੇ। ਤੁਸੀਂ ਖੁਦ ਸੂਈਆਂ ਮਾਰ ਕੇ ਵੇਖ ਲਓ, ਜਿਸ ਤਰ੍ਹਾਂ ਚੁੰਡੀਆਂ ਵੱਢ ਕੇ ਵੇਖ ਲਓ, ਕੁੜੀ ਨੂੰ ਕੋਈ ਪਤਾ ਨਹੀਂ ਲੱਗ ਰਿਹਾ।